ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਦਾ, ਕੀ ਹਾਲ ਚਾਲ ਆ? ਹੋਰ ਸੁਣਾਓ ਸਾਰੇ ਵੀਰਾਂ ਦਾ ਸਾਡੇ ਚੈਨਲ pigeon unpluged ਦੇ। ਹੋਰ ਵੀਰ ਜੀ ਕੀ ਹਾਲ ਚਾਲ ਸਾਰੇ ਦੱਸੋ। ਬੜਾ ਸੋਹਣਾ ਦਿਨ ਲੱਗਾ ਵਾ, ਧੁੱਪ ਲੱਗੀ, ਹਵਾ ਵਗੀ ਜਾਂਦੀ ਆ ਤੇ ਜਾਨਵਰ ਵੀ ਛੱਡੇ ਆਪਾਂ, ਕੋਈ ਪੰਜ ਸੱਤ ਛੱਡੇ, ਬਹਿ ਗਏ ਆ ਗਿਆ। ਹੁਣ ਫੇਰ ਮੈਨੂੰ ਵੇਖ ਕੇ ਡਰ ਕੇ ਉੱਡੇ ਆ। ਦੋ ਵਜੇ ਉੱਡੀ ਜਾਂਦੇ ਆ। ਪੱਠਾ ਹੋਣਾ ਇੱਕ ਜ਼ੀਰੋ ਕਲੀ ਦਾ ਤੇ ਇੱਕ ਮਾਦੀ ਆ। ਬਸ ਧੁੱਪ ਲੱਗਦੀ, ਜਿਵੇਂ ਜਿਵੇਂ ਛੱਡੀ ਜਾਈਦੇ ਤਿਉਂ ਤਿਉਂ ਖੁੱਲੀ ਜਾਂਦੇ ਆ। ਤੇ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਮਿਹਰਬਾਨੀ, ਵੀਡੀਓ ਨੂੰ ਬੜਾ ਐਪਰੀਸ਼ੀਏਟ ਕਰ ਰਹੇ ਤੁਸੀਂ ਸਾਰੇ ਭਰਾ ਤੇ ਵਿਊ ਵੀ ਕਰਦੇ ਪਏ ਹੋ, ਪਰ ਸਬਸਕ੍ਰਾਈਬ ਜਿਵੇਂ ਪਹਿਲਾਂ ਕਿਹਾ ਨਾ, ਸਬਸਕ੍ਰਾਈਬ ਵੀ ਕਰੋ ਚੈਨਲ ਤੇ, ਮਜ਼ਾ ਤਾਂ ਹੀ ਆਉਂਦਾ, ਤਾਂ ਹੀ ਐਪਰੀਸ਼ੀਏਸ਼ਨ ਮਿਲਦੀ ਆ। ਠੀਕ ਹੈ ਜੀ, ਤੇ ਸਬਸਕ੍ਰਾਈਬ ਕਰੋ ਚੈਨਲ, ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ। ਤੇ ਪਿਛਲੇ ਟੌਪਿਕ ਤੇ ਆਪਾਂ ਜਿਹੜੀ ਵੀਡੀਓ ਬਣਾਈ ਆ, ਮੌਸਮ ਦੇ ਹਵਾਲੇ ਅਪਡੇਟ ਦਿੱਤੀ, ਬਹੁਤ ਵਧੀਆ, ਸਾਰੇ ਐਪਰੀਸ਼ੀਏਟ ਕਰ ਰਹੇ ਵੀਡੀਓ ਨੂੰ। ਤੇ ਅੱਜ ਵੀ ਇੱਕ ਨਵਾਂ ਟੌਪਿਕ ਲੈ ਕੇ ਆਇਆ ਤੁਹਾਡੇ ਵਾਸਤੇ। ਅੱਜ ਵੀ ਤੁਹਾਡੇ ਵਾਸਤੇ ਬੜੀ ਹੀ ਇੱਕ ਇੰਪੋਰਟੈਂਟ, ਨੌਲੇਜੇਬਲ ਔਰ ਐਜੂਕੇਸ਼ਨਲ ਵੀਡੀਓ ਲੈ ਕੇ ਆ ਰਹੇ ਹਾਂ, ਜਿਹਦੀ ਲੋੜ ਤੁਹਾਨੂੰ, ਜਿਵੇਂ ਦੱਸਿਆ ਕਿ ਗਰਮੀ ਪੈਣੀ ਆ ਫੁੱਲ, ਤੇ ਗਰਮੀ ਦੇ ਦਿਨਾਂ ਦੇ ਵਿੱਚ ਉਹਦੇ ਬਗੈਰ ਕਬੂਤਰਬਾਜ਼ੀ ਇੰਪੋਸੀਬਲ ਆ, ਅਸੰਭਵ ਆ। ਠੀਕ ਹੈ ਜੀ, ਮੈਂ ਗੱਲ ਕਰਦਾ ਪਿਆ ਵਾਂ, ਟੌਪਿਕ ਤੇ ਆਵਾਂ ਅਰਕਾਂ ਦੀ। ਅਰਕਾਂ ਦੀ ਕੀ ਕਾਰਗੁਜ਼ਾਰੀ ਹੈ ਕਬੂਤਰਬਾਜ਼ੀ ਵਿੱਚ, ਜਿਹੜੇ ਆਪਾਂ ਅਰਕ ਯੂਜ਼ ਕਰਦੇ ਹਾਂ, ਤੇ ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਵਾਂ। ਮੈਂ ਤੇ ਬਹੁਤ ਯੂਜ਼ ਕਰਦਾ, ਜਿਹੜੇ ਗਰਮੀ 'ਚ ਕਬੂਤਰ ਉੱਡਦੇ ਆ ਨਾ ਵੀਰ ਜੀ, ਮੈਂ ਤੇ ਜੇ ਕੋਈ ਕਵੇ ਸੌ ਚੋਂ ਤੇ ਮੈਂ ਸੱਠ ਪਰਸੈਂਟ ਅਰਕਾਂ ਦਾ ਕਮਾਲ ਦੱਸਦਾ ਵੀ ਅਰਕ ਉੱਡਦੇ ਆ। ਚੱਲਦੇ ਆ ਆਪਣੀ ਵੀਡੀਓ ਵੱਲ ਤੇ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਵਾ ਜਿਹੜੇ ਕਬੂਤਰ ਉੱਡਣ ਡੇ ਆ, ਤੇ ਫਿਰ ਤੁਹਾਨੂੰ ਮੈਂ ਨੌਲੇਜ ਦੇਣਾ ਜੀ ਅਰਕਾਂ ਦੀ ਕੀ ਕਾਰਗੁਜ਼ਾਰੀ ਆ। ਅਰਕਾਂ ਤੋਂ ਬਗੈਰ ਕਬੂਤਰਬਾਜ਼ੀ ਇੰਪੋਸੀਬਲ ਹੈ ਗਰਮੀ ਦੀ। ਠੀਕ ਹੈ ਜੀ, ਆਪਾਂ ਚੱਲਦੇ ਹਾਂ ਆਪਣੀ ਵੀਡੀਓ ਵੱਲ। ਥੋੜ੍ਹਾ ਜਿਹਾ ਤੁਹਾਨੂੰ ਮੈਂ ਕਬੂਤਰਾਂ ਦਾ ਕਰਾਦਾ ਸ਼ੌਂਕ। ਦੋਸਤੋ ਵੀਰੋ, ਅੱਜ ਤੁਹਾਨੂੰ ਨੌਲੇਜ ਨਾਲ ਨਾਲ ਸ਼ੌਂਕ ਵੀ ਕਰਾਉਣੇ, ਕਬੂਤਰ ਵੀ ਛੱਡੇ ਆ ਆਪਣੇ ਥੋੜ੍ਹੇ ਬਹੁਤੇ ਅੱਜ, ਤੁਹਾਨੂੰ ਨਾਲ ਸ਼ੌਂਕ ਵੀ ਕਰਾਉਣੇ ਅੱਜ। ਆਹ ਵੇਖੋ ਜੀ, ਛੱਡੇ ਹੀ ਆਪਾਂ ਪੰਜ ਸੱਤ ਤੇ ਆਹ ਤੇ ਬਹਿ ਹੀ ਗਏ ਆ ਦੋ ਤਿੰਨ ਚਾਰ ਪੰਜ ਕਬੂਤਰ, ਤੇ ਸੌਰੀ ਤਿੰਨ ਚਾਰ ਬਹਿ ਗਏ ਸਵੇਰ ਦੇ। ਇੱਕ ਆ ਇੱਕ ਆ ਉੱਤੇ ਬੈਠੀ ਕਬੂਤਰੀ, ਇੱਕ ਆ ਉੱਪਰ ਬੈਠੀ, ਤੇ ਦੋ ਤੇ ਉੱਡੀ ਜਾਂਦੇ ਨੀਵੇਂ ਨੀਵੇਂ ਜੀ। ਇਹ ਹੁਣ ਉੱਡੇ ਆੜੇ ਆ। ਉੱਪਰ ਤੁਹਾਨੂੰ ਮੈਂ ਦਿਖਾਉਣਾ ਵਾ, ਇੱਕ ਉਹ ਕਬੂਤਰੀ ਪੂਰੀ ਬਣ ਲੱਗੀ, ਚਿੱਟੀ ਜਿਹੀ ਦਿਖਦੀ ਆ ਨਾ, ਇੱਕ ਉਹ ਤੋਂ ਉੱਪਰ ਆ ਪੱਠਾ। ਸੱਜਣਾ ਸਾਰਿਆਂ ਦਾ ਹੋਰ ਸੁਣਾਓ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਹ ਵੇਖੋ, ਤੁਹਾਨੂੰ ਮੈਂ ਦਿਖਾਉਣਾ ਕਬੂਤਰ ਸਵੇਰ ਦੇ ਆਪਣੇ ਛੱਡੇ ਸੀ ਤੇ ਅਜੇ ਬੈਠੇ ਨਹੀਂ ਆ। ਪੰਜ ਤੇ ਸੋਈ ਪਹੁੰਚ ਗਈ ਆ। ਤੇ ਆਹ ਵੇਖੋ, ਆਹ ਵੇਖੋ, ਇਹ ਦੇਖਦੇ ਹੁਣ ਤੁਹਾਨੂੰ। ਆਹ ਵੇਖੋ, ਆਹ ਲੋਕ ਉੱਡ ਰਹੇ।
ਆ ਦੇਖੋ, ਲੈ ਆ ਇੱਕ ਹੋਰ ਲਗਾ ਗਿਆ ਬਾਹਰ। ਤੇ ਆ ਵੀ ਵੇਖੋ, ਲੋਕ ਪੂਰੇ ਉੱਡ ਰਹੇ ਆ। ਆ ਵੇਖੋ, ਦੇਖੋ ਜੇ ਦੇਖਦੇ ਤੁਹਾਨੂੰ। ਆ ਵੇਖੋ ਵੀਰ ਜੀ, welcome ਹੋ ਗਿਆ ਵੀਰ ਜੀ ਤੁਹਾਡਾ। ਤੇ ਆ ਵੇਖ ਲਓ, ਇਹ ਤੁਹਾਨੂੰ ਦਿਖਦੇ ਆ, ਨਿਕਲ ਕੇ ਆ ਗਿਆ, ਸਾਢੇ ਪੰਜ ਹੋ ਗਿਆ। ਠੀਕ ਹੈ ਵੀਰ ਜੀ, ਇਹ ਕੋਈ ਸਾਢੇ ਨੌ ਦਸ ਵਜੇ ਛੱਡੇ ਸਵੇਰੇ। ਪੱਠਾ ਜਿਹਾ ਕਿਤੇ ਬਿਲਕੁਲ ਆਲਾ ਕਾਲਾ ਜਿਹਾ ਦਿਖਦਾ ਨਾ ਤੁਹਾਨੂੰ, ਬਹੁਤ ਵਧੀਆ ਉੱਡਦਾ। ਤੇ ਆਹ ਕਬੂਤਰੀ ਉੱਤੇ ਨਾਲ ਹੀ ਜਿਹੜੀ ਇਹਦੇ ਤੇ ਆ ਇਕੱਠੇ ਐਂ ਜੁੜ ਕੇ ਉੱਡਣ ਡੇ। ਵੇਖੋ, ਬਹਿ ਹੀ ਜਾਣ ਸ਼ਾਇਦ ਅੱਧੇ ਪੌਣੇ ਘੰਟੇ ਦੇ ਵਿੱਚ। ਅਸੀਂ ਚੱਲਣ ਡਿਆ ਟਾਈਮ ਜੀ। ਇੱਕ ਬੱਚਾ ਆ ਗਿਆ ਆਹ ਜਿਹੜਾ ਤੁਹਾਨੂੰ ਕਹਿਣ ਡਿਆ Zero Kali ਦਾ। ਆਹ ਵੇਖੋ, ਆ ਇਹ ਆ ਬਹਿ ਗਿਆ ਜੀ। ਬਹੁਤ ਵਧੀਆ ਉੱਡ ਕੇ ਆਇਆ, ਦੌੜ ਕੇ ਆਇਆ, ਮੈਨੂੰ ਤਾਂ ਸਾਹ ਚੜ ਗਿਆ। ਤੀਜੀ ਮੰਜ਼ਿਲ ਚੜ੍ਹਨਾ ਬੜਾ ਸੌਖਾ। ਆ ਆਇਆ ਜੀ। ਤੇ ਕਬੂਤਰੀ ਆ ਖੜੀ ਆ, ਸਟਿਲ ਹੈ ਜੀ ਵੀ ਨਹੀਂ, ਪਰ ਬਹਿ ਜੂਗੀ ਹੁਣ ਇਹ ਵੀ ਲੱਗਦਾ। ਦਿਖਾਉਣੇ ਤੁਹਾਨੂੰ ਵੀਡੀਓ ਜਦੋਂ ਆਉਂਦੀ ਲੱਗ ਗਈ। ਆ ਅੱਛਾ ਖੱਟਾ ਜੇ ਬੜਾ ਸੋਹਣਾ ਨਿਕਲਿਆ, ਤਾਂ ਮਾਦੀ ਲੱਗਦੀ ਆ। ਹਾਂ, ਅਜੇ ਇੱਕ ਵੀ ਕਲੀ ਨਹੀਂ ਝਾੜੀ ਇਹਨੇ। ਆਹ ਵੇਖੋ, ਕਰਨ ਲੱਗਾ ਰੋਗ ਨਹੀਂ ਆ ਕੇ ਫਿਰ ਲਾਉਣੇ ਥੱਲੇ ਇਹਨੂੰ। ਮੈਂ ਕਿਹਾ ਦੂਜੀ ਮਾਦੀ ਵੀ ਆ ਜੇ, ਚਲੋ ਆਵੇ ਆ ਗਈ ਲੱਗ ਗਈ, ਉਹ ਵੀ ਬਹਿ ਜੂਗੀ ਵੀ ਹੁਣ। ਆ ਰੋਕਣ ਲੱਗੀ ਪਰ ਹਾਂ ਬਹਿ ਜੂ ਛੇਤੀ ਹੋਣੇ ਵੀ। ਫਿਰ ਜੀ ਮਾਦੀ ਵੀ ਆ ਗਈ ਜੀ ਆਪਣੀ। ਆਹ ਕਿੱਡੀ ਸੋਹਣੀ ਮੱਠੀ ਡਾਰ ਵੇਖੋ ਇਹਦੀ, ਗੁਰਦੇਵ ਵਾਲੇ ਕਬੂਤਰ ਬਣੇ। ਇਹਦਾ ਪਿਓ ਨਾ ਜਿਹੜਾ ਸਾਰਾ ਸਾਲ ਹੀ ਆਪਣੇ ਕੋਲ ਬਾਜ਼ੀਆਂ 'ਚ ਉੱਡਿਆ, ਸੌਰੀ ਸਾਰਾ ਜੇਠ ਹੀ ਚਾਰ ਪੰਜ ਬਾਜ਼ੀਆਂ 'ਚ ਉੱਡਿਆ, ਬਹੁਤ ਵਧੀਆ। ਤੇ ਮੰਨਣਾ ਨੇ ਪਿਓ ਦੇ ਅੱਠ ਅੱਠ ਨੌ ਨੌ ਪਰ ਹੀ ਬਸ ਝਾੜੇ ਪਿਆ ਸੀ ਵਿੱਚ ਹੀ, ਪੁੱਟਿਆ ਨਹੀਂ ਪਹਿਲਾਂ, ਫਿਰ ਟਾਈਮ ਟਾਈਮ ਪਾਉਣਾ ਪਿਆ, ਕਬੂਤਰ ਘੱਟ ਗਏ। ਫਿਰ ਵੀ ਇੱਕ ਡੇਢ ਦੋ ਦੀ ਡਾਰ ਦਿੰਦਾ ਰਿਹਾ। ਆ ਵੇਖ ਲਓ ਵੀ ਗਰਮੀ ਅਰਕਾ ਕਿੰਨੀ ਪਈ ਸੀ। ਤੇ ਉਹਦੀ ਪੱਠੀ ਆ ਸਿੱਧੀ ਸੇਮ ਪਿਓ ਤੇ ਚਲ ਗਈ ਆ, ਕੱਚੀ ਪੀਲੀ ਅੱਖ, ਪੂਰੀ ਲਾਲ ਦੁੰਮੀ। ਤੇ ਲਾਲ ਸਿਰੀ ਲਾਖੀ ਜੀ ਨਿਕਲੀ ਆ। ਗੁਰਦੇਵ ਵਾਲੇ ਕਬੂਤਰ, ਤੁਹਾਨੂੰ ਪਤਾ ਗੁਰਦੇਵ ਘਣੀ ਵਾਲਾ ਬੜੇ ਮਸ਼ਹੂਰ ਕਬੂਤਰ ਹੈ, ਉਹਨਾਂ ਚੋਂ ਬਣੇ ਆ। ਬਹੁਤ ਹੀ ਵਧੀਆ ਰਿਜ਼ਲਟ ਹੈ। ਆਹ ਵੇਖੋ, ਦੂਜੀ ਤੀਜੀ ਫੜਕ ਹੋਣੀ ਅੱਜ ਤੇ ਅੱਜ ਪੰਜ ਨੂੰ ਕ੍ਰੋਸ ਕਰ ਗਈ ਆ। ਉਹ ਵੈਸੇ ਹੀ ਡਾ ਦੇਦੇ ਆ ਸ਼ੌਂਕ ਮੇਲੇ ਨੂੰ, ਪੁੱਟਣੇ ਆ ਬਸ, ਹੁਣ ਰੋਕ ਦੇਣਾ ਇਹਨਾਂ ਨੂੰ। ਤੇ ਗਰਮੀ 'ਚ ਵੀ ਇੱਕ ਰਾਤ ਬਾਹਰ ਰਹਿ ਕੇ ਆਈ ਸੀ ਤੇ ਬਹੁਤ ਵਧੀਆ ਰਿਜ਼ਲਟ ਇਹਦਾ, ਪੂਰਾ ਪਾਸ ਜੋੜਾ। ਆ ਗਈ ਸਾਹਮਣੇ ਫੇਰ ਇੱਕ ਵਾਰੀ ਫੇਰ ਪਟਾਈ ਮਾਰ ਗਈ। ਮੈਂ ਫੇਰ ਮੈਂ ਕਿਹਾ ਬਹਿ ਜੇ ਤੇ ਵੀਡੀਓ ਦਾ ਸਮਾਪਨ ਕਰੀਏ, ਪਰ ਇਹ ਆਂਦੀ ਵੀ ਅੱਜ ਖੁਸ਼ ਹੋਈ ਪਈ ਪੂਰੀ। ਐ ਮੈਂ ਜ਼ੂਮ ਕੀਤਾ ਕੈਮਰਾ, ਅਜੇ ਵੀ ਡੇਢ ਦੋ ਦੋ ਟਾਵਰ ਹੈਗੀ ਆ, ਡੇਢ ਡੇਢ ਟਾਵਰ। ਆ ਵੇਖੋ, ਵੇਖ ਲਓ, ਅਜੇ ਵੀ ਹੈਗੀ ਆ। ਮੈਂ ਤਾਂ ਕਿਹਾ ਬਹਿ ਜੇ ਜਲਦੀ ਤੇ ਖਤਮ ਕਰੀਏ, ਨਹੀਂ ਅਜੇ ਇਹਦਾ ਲੱਛਣ ਨਹੀਂ ਲੱਗਦੇ ਮੈਨੂੰ ਬਹਿਣ ਵਾਲੇ। ਚਲੋ ਲਾਗੇ ਆਉਂਦੀ ਫਿਰ ਤੁਹਾਨੂੰ ਕਰਦਾ ਵੀਡੀਓ ਅਪਡੇਟ। ਲਓ ਜੀ, ਲੱਗਦੀ ਆ ਗਈ ਆ, ਬੜੇ ਚਿਰ ਦੀ ਵੇਟ ਕਰੀ ਜਾਂਦੀ ਆ। ਸਾਡਾ ਬੱਬੂ ਮਾਨ ਕਹਿ ਰਿਹਾ ਗਰਾਊਂਡ 'ਤੇ ਚੱਲੀਏ ਜਦੀ। ਫਤਿਹ, ਗਰਾਊਂਡ ਚੱਲੀਏ ਕਿ ਨਹੀਂ ਜਾਣਾ ਅੱਜ? ਜਾਣਾ ਆ? ਲਓ ਜੀ, ਲਓ ਕਬੂਤਰੀ ਬਿਠਾ ਕੇ ਤੇ ਆਪਾਂ ਚੱਲੇ ਆਂ ਗਰਾਊਂਡ। ਠੀਕ ਆ ਫਤਿਹ?
ਹਾਂਜੀ।
ਹਾਂ, ਚੈਨਲ ਸਬਸਕ੍ਰਾਈਬ ਕਰੀਏ। ਲਓ ਜੀ, ਬਹਿ ਗਈ ਆ ਬੱਗੀ ਸ਼ੇਰ ਨੇ। ਆ ਵੇਖੋ, ਤੁਹਾਨੂੰ ਦਿਖਾਉਣਾ ਮੈਂ ਪੂਰੀ ਅਪਡੇਟ ਇਹਦੀ। ਆ ਵੇਖੋ, ਬਹਿ ਚੱਲੇ, ਬਹਿ ਜਾ ਨੀ ਬਹਿ ਜਾ। ਚੈਨਲ ਸਬਸਕ੍ਰਾਈਬ ਕਰ ਦਿਓ ਵੀ। ਲਓ, ਫਤਿਹ ਦਾ ਚੈਨਲ ਸਬਸਕ੍ਰਾਈਬ ਕਰ ਦਿਓ।
ਤੰਤੀ ਸਾਈ ਤੋਤੂ।
ਹਾਂ, ਸਬਸਕ੍ਰਾਈਬ ਕਰ ਦੇ। ਕਬੂਤਰ ਬਿਠਾ ਲਈ ਫਿਰ ਫਿਰ ਕਰ ਦੇ। ਲਓ ਜੀ, ਬਹਿ ਗਈ। ਲਓ ਜੀ, ਬਹਿ ਗਈ ਮਾਦੀ ਆਪਣੀ। ਲਓ ਜੀ, ਹੁਣ ਆਪਾਂ ਕਬੂਤਰ ਥੱਲੇ ਲਾ ਦਈਏ, ਫਿਰ ਆਪਾਂ ਚੱਲਦੇ ਆਂ। ਤੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਤੇ ਵੀਡੀਓ ਅੱਗੇ ਜ਼ਰੂਰ ਵੇਖਿਓ, ਮੇਨ ਜਿਹੜਾ ਪਾਰਟ ਆ ਜੋ ਦੱਸਿਆ ਵਰਕਾਂ ਬਾਰੇ। ਤੇ ਕਬੂਤਰੀ ਆਪਣੀ ਬਹਿ ਗਈ ਆ। ਤੇ ਲਓ ਜੀ, ਆਹ ਵਾ ਕਬੂਤਰੀ, ਵੇਖੋ, ਆਹ ਵੇਖੋ, ਆਹ ਵਾ ਕਬੂਤਰੀ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਵਧੀਆ ਲੱਗੀ ਤੇ ਮੇਰੇ ਭਰਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਤੇ ਅੱਗੇ ਚੱਲਦੇ ਹਾਂ ਆਪਣੇ ਵੀਡੀਓ ਦੇ ਨੈਕਸਟ ਪਾਰਟ 'ਚ। ਧੰਨਵਾਦ। ਲੋ ਵੀਰ ਜੀ, ਆ ਗਏ ਆਪਾਂ ਆਪਣੇ ਟੌਪਿਕ ਵੱਲ। ਟੌਪਿਕ ਆਪਣਾ ਅੱਜ ਦਾ ਹੈਗਾ ਵਾ ਤੇ ਆ ਗਏ ਆਪਣੀ ਵੀਡੀਓ ਵੱਲ ਫੇਰ ਦੁਬਾਰਾ। ਵੀਡੀਓ ਬਣਾਉਣੀ ਆਪਾਂ ਅਰਕਾਂ ਦੇ ਆਧਾਰ ਤੇ, ਅਰਕ ਅਰਕਾਂ ਦੀ ਕੀ ਕਾਰਗੁਜ਼ਾਰੀ ਆ ਕਬੂਤਰਬਾਜ਼ੀ ਦੀ ਖੇਡ ਵਿੱਚ, ਅਰਕਾਂ ਦਾ ਕੀ ਕੰਮ ਆ ਤੇ ਕਿਹੜਾ ਅਰਕ ਕਿਹੜੇ ਕੰਮ ਆਉਂਦਾ ਤੇ ਕਦੋਂ ਇਹਦੀ ਵਰਤੋਂ ਹੁੰਦੀ ਆ, ਠੀਕ ਹੈ ਜੀ। ਛੋਟੀ ਜਿਹੀ ਵੀਡੀਓ ਬਣਾਵਾਂਗੇ, ਜ਼ਿਆਦਾ ਲੰਬੀ ਨਹੀਂ। ਤੁਸੀਂ ਵੀ ਇਹਨੂੰ ਯੂਜ਼ ਕਰਿਓ ਤੇ ਰਿਜ਼ਲਟ ਵੇਖੋ ਇਹਦੇ, ਬਿਲਕੁਲ ਹੀ ਮੈਂ ਨਾ ਵੀ ਆਊਟਸਟੈਂਡਿੰਗ ਰਿਜ਼ਲਟ ਹੈ, ਠੀਕ ਹੈ ਜੀ। ਤੇ ਜ਼ਿਆਦਾ ਲੰਮਾ ਨਹੀਂ ਆਪਾਂ ਵੀਡੀਓ ਨੂੰ ਕਰਦੇ, ਚੱਲਦੇ ਹਾਂ ਆਪਣੇ ਟੌਪਿਕ ਵੱਲ। ਸਭ ਤੋਂ ਪਹਿਲਾਂ ਮੈਂ ਆਉਣਾ ਜੀ, ਸਭ ਤੋਂ ਮੇਨ ਅਰਕ ਜਿਹੜਾ ਆਉਂਦਾ ਵਾ ਅਰਕ ਗੁਲਾਬ। ਅਰਕ ਗੁਲਾਬ ਜਿਹੜਾ ਹੁੰਦਾ ਵਾ ਇੱਕ ਕਬੂਤਰਬਾਜ਼ੀ 'ਚ ਬੜਾ ਮਹੱਤਵਪੂਰਨ ਆ। ਕੀ ਕੰਮ ਹੈ ਜੀ? ਵੇਖੋ, ਜਦੋਂ ਕਬੂਤਰ ਗਰਮੀ ਮਨਾਉਂਦੇ ਆ ਨਾ, ਤੇ ਮੈਂ ਤੇ ਗਰਮੀ ਦੇ ਵਿੱਚ ਅਰਕ ਗੁਲਾਬ ਦਾ ਬਹੁਤ ਯੂਜ਼ ਕਰਦਾ। ਜਿਹੜਾ ਨੁਕਸਾ ਬਣਾਈਦਾ, ਪਾਣੀ ਬਣਾਈਦਾ, ਉਹਦੇ ਵਿੱਚ ਵੀ ਅਰਕ ਗੁਲਾਬ ਯੂਜ਼ ਕਰਾਈਦਾ ਨਾਲ, ਠੀਕ ਹੈ ਜੀ। ਇਹਦਾ ਮੇਨ ਮਕਸਦ ਹੁੰਦਾ ਵਾ ਕਿ ਇਹ ਕਬੂਤਰ ਨੂੰ ਠਾਰਦਾ, ਇਹਦਾ ਸਿਸਟਮ ਅੰਦਰ ਜਿਹੜਾ ਡਾਈਜੈਸਟਿਵ ਡਾਈਜੈਸਟਿਵ ਸਿਸਟਮ ਉਹ ਸਹੀ ਕਰਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਂਦਾ ਵਾ ਅਰਕ ਕਾਂਜਵਾਨ। ਕਾਂਜਵਾਨ ਦੇ ਅਰਕ ਦਾ ਕੀ ਕੰਮ ਹੈ ਜੀ? ਕਾਂਜਵਾਨ ਦਾ ਅਰਕ ਜਿਹਦਾ ਮੇਨ ਇਹਦਾ ਫੰਕਸ਼ਨ ਹੈ, ਇਹ ਕਬੂਤਰ ਨੂੰ ਤਾਕਤ ਦਿੰਦਾ। ਤਾਕਤ ਤੋਂ ਬਾਅਦ ਕਬੂਤਰ ਨੂੰ ਗਰਮੀ ਦੇ ਵਿੱਚ ਜਿਸ ਤਰ੍ਹਾਂ ਲੋ ਲਾ ਕਬੂਤਰ ਨੂੰ ਨਹੀਂ ਲੱਗਣ ਦਿੰਦਾ, ਕਬੂਤਰ ਨੂੰ ਠਾਰ ਕੇ ਰੱਖਦਾ, ਬੰਨ੍ਹ ਕੇ ਰੱਖਦਾ ਸਰੀਰ ਨੂੰ ਜਿਹਨੂੰ ਆਪਾਂ ਕਹਿੰਦੇ ਹਾਂ ਜਦੋਂ। ਔਰ ਇਹ ਵੀ ਪੇਟ ਵਾਸਤੇ ਵੀ, ਕਬੂਤਰ ਦੀ ਹਾਜ਼ਮੇ ਵਾਸਤੇ ਬੜਾ ਸਹੀ ਹੁੰਦਾ, ਠੀਕ ਹੈ ਜੀ। ਤੇ ਉਸ ਤੋਂ ਅੱਗੇ ਆ ਗਿਆ ਜੀ ਤੁਹਾਡਾ ਅਰਕੇ ਸੌਂਫ, ਸੌਂਫ ਦਾ ਅਰਕ। ਸੌਂਫ ਦਾ ਅਰਕ ਜਦੋਂ ਆਪਾਂ ਖੁਰਾਕ ਖਰੂਕ ਦਿੰਦੇ ਹਾਂ ਕਬੂਤਰਾਂ ਨੂੰ ਗਰਮੀ 'ਚ ਜਾਂ ਦਾਣਾ ਪਾਉਂਦੇ ਹਾਂ, ਉਹ ਉਦੋਂ ਵੀ ਇਹ ਆਪਾਂ ਨਾਲ ਯੂਜ਼ ਕਰਾਈਦਾ। ਕਾਹਦੇ ਵਾਸਤੇ ਹੁੰਦਾ ਇਹ? ਇਹ ਇਹ ਸਭ ਤੋਂ ਮੇਨ ਫੰਕਸ਼ਨ ਇਹਦਾ ਕਿ ਜਿਹੜਾ ਸੌਂਫ, ਤੁਹਾਨੂੰ ਪਤਾ ਸਿਆਣਿਆਂ ਨੇ ਵੀ ਕਿਹਾ ਵਾ ਵੀ ਪਰ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਸੌਂਫ ਦੋ ਚੁਟਕੀਆਂ ਖਾਣੀ ਚਾਹੀਦੀ ਹੈ। ਉਹ ਇਹਦਾ ਫੰਕਸ਼ਨ ਆ ਵੀ ਜਿਸ ਤਰ੍ਹਾਂ ਆਪਾਂ ਖਾ ਕੇ ਤੇ ਹਾਜ਼ਮਾ ਆਪਣਾ ਵਧੀਆ ਰਹਿੰਦਾ, ਸੌਂਫ ਨਾਲ ਕਬੂਤਰ ਦਾ ਹਾਜ਼ਮਾ ਬੜਾ ਸਹੀ ਰਹਿੰਦਾ, ਠੀਕ ਹੈ ਜੀ। ਇਸ ਕਰਕੇ ਜੀ ਅਰਕੇ ਸੌਂਫ ਦਾ ਮੇਨ ਫੰਕਸ਼ਨ ਹੈ ਹਾਜ਼ਮੇ ਤੇ, ਹਾਜ਼ਮਾ ਬਿਲਕੁਲ ਸੈੱਟ ਰੱਖਦਾ ਕਬੂਤਰ ਦਾ, ਕੋਈ ਕਬੂਤਰ ਨੂੰ ਪ੍ਰੋਬਲਮ ਨਹੀਂ ਆਉਣ ਦਿੰਦਾ। ਐ ਜੋ ਮਰਜ਼ੀ ਤੁਸੀਂ ਖੁਰਾਕ ਪਾਈ ਜਾਓ, ਕਬੂਤਰ ਐਨ ਵਧੀਆ ਸਿਸਟਮ ਪਚਾਈ ਜਾਂਦਾ। ਉਸ ਤੋਂ ਬਾਅਦ ਆ ਜਾਂਦਾ ਅਰਕੇ ਕਾਸ਼ਨੀ। ਕਾਸ਼ਨੀ ਦਾ ਅਰਕ ਕਿਹੜੇ ਕੰਮ ਆਉਂਦਾ? ਕਾਸ਼ਨੀ ਦਾ ਅਰਕ ਵੀਰ ਜੀ ਸਭ ਤੋਂ ਮੇਨ ਕੰਮ ਆ ਠੰਡਕ, ਠੰਡੀ ਹੁੰਦੀ ਹੈ ਕਾਸ਼ਨੀ ਬੜੀ। ਤੇ ਇਹ ਜਦੋਂ ਆਪਾਂ ਕਬੂਤਰ ਨੂੰ ਜਿਸ ਤਰ੍ਹਾਂ ਮੰਨ ਲਓ ਆਪਾਂ ਮੈਡੀਸਨ ਦਾ ਨੁਕਸਾਨ ਤਾਂ ਲਾਈਦਾ, ਉਹਦੇ ਵਿੱਚ ਵੀ ਇਹਨੂੰ ਯੂਜ਼ ਕਰਵਾਈਦਾ ਨਾਲ ਪਾਣੀ ਦੇ, ਤਾਂ ਕਿ ਕਬੂਤਰ ਜਿਹੜਾ ਨਾ ਅੰਦਰੋਂ ਤਲਖੀ ਨਾ ਮਨਾਵੇ, ਤਲਖ ਨਾ ਹੋਵੇ। ਤਾਂ ਉਹਦਾ ਜਦੋਂ ਤਲਖ ਹੋ ਗਿਆ ਨਾ ਕਬੂਤਰ, ਉਦੋਂ ਕਬੂਤਰ ਨੇ ਘਰ ਨਹੀਂ ਬਹਿਣਾ, ਉਦੋਂ ਕਬੂਤਰ ਨੇ ਭੱਜਣਾ। ਤੇ ਇਹ ਤਲਖੀ ਤੋਂ ਬਚਾਉਂਦਾ ਕਬੂਤਰ ਨੂੰ, ਅੰਦਰ ਜਿਹੜਾ ਉਹਦਾ ਸਿਸਟਮ ਹੈ ਅੰਦਰ ਦਾ, ਉੱਥੇ ਗਰਮੀ ਨਹੀਂ ਪੈਣ ਦਾ। ਉਹਦਾ ਆਮ ਜਦੋਂ ਆਪਾਂ ਮੈਡੀਸਨ ਜਾਂ ਕੋਈ ਗਰਮ ਦਵਾਈ ਖਾਂਦੇ ਹਾਂ ਤੇ ਆਪਣਾ ਪੱਕਾ ਵੇਖੋ ਕਿ ਤੁਹਾਡਾ ਜਿਹੜਾ ਅੰਦਰ ਨਾ ਸਾੜ ਪੈਣਾ ਸ਼ੁਰੂ ਹੁੰਦਾ, ਇਹ ਉਸੇ ਸਾੜ ਤੋਂ ਬਚਾਉਣ ਵਾਸਤੇ ਹੁੰਦਾ ਵਾ ਅਰਕ ਕਾਸ਼ਨੀ। ਤੇ ਉਸ ਤੋਂ ਬਾਅਦ ਆ ਜਾਂਦਾ ਜੀ ਅਰਕੇ ਮੱਕੂ।
ਅਰਕੇ ਮੱਕੂ ਦਾ ਕੀ ਕੰਮ ਆ? ਇਹ ਵੀ ਜਿਹੜਾ ਆਪਾਂ ਜਦੋਂ ਕਬੂਤਰ ਦੀ ਪਰਵਾਜ਼ ਲੈਣੀ ਹੁੰਦੀ ਵਧੀਆ, ਉਹਦੇ ਵਿੱਚ ਅਰਕੇ ਮੱਕੂ ਵੀ ਯੂਜ਼ ਕਰੀਦਾ, ਕਿਉਂਕਿ ਇਹ ਨਾ ਕਬੂਤਰ ਨੂੰ ਤਾਕਤ ਦਿੰਦਾ, ਠੀਕ ਹੈ। ਕਬੂਤਰ ਨੂੰ ਤਾਕਤ ਦਿੰਦਾ, ਕਬੂਤਰ ਦੀ ਜਿਹੜੀ ਅੰਦਰ ਇਮਿਊਨ ਸਿਸਟਮ ਆ ਉਹਨੂੰ ਮਜ਼ਬੂਤ ਕਰਦਾ, ਠੀਕ ਹੈ ਜੀ ਅਰਕੇ ਮੱਕੂ। ਅਤੇ ਇਹ ਇਹ ਇਸ ਦਾ ਵੀ ਯੂਜ਼ ਕਰਿਆ ਕਰੋ ਪੱਕਾ। ਅਤੇ ਮੈਂ ਤੁਹਾਨੂੰ ਦੱਸ ਦੇਣਾ ਵੀ ਜਿਸ ਤਰ੍ਹਾਂ ਅਰਕ ਕਈ ਕਿਸੇ ਕਿਸੇ ਕੰਪਨੀਆਂ ਦੇ, ਕੋਈ ਵੈਦਨਾਥ ਦਾ ਵਾ, ਕੋਈ ਡਾਬਰ ਦਾ ਵਾ, ਕੋਈ ਕਿਸੇ ਕੰਪਨੀ ਦਾ। ਪੈਸਾ ਜਿੰਨੇ ਮਰਜ਼ੀ ਖਰਚ ਜਾਓ ਵੀਰ ਜੀ, ਆਪਾਂ ਨੂੰ ਮੇਨ ਫੰਕਸ਼ਨ ਚਾਹੀਦਾ। ਮੈਂ ਤਾਂ ਜਿਹੜੇ ਨਾ ਅਰਕ ਆਪਣੇ ਪੰਸਾਰੀ ਕੋਲ ਲਿਆਉਣਾ ਨਾ ਅੰਮ੍ਰਿਤਸਰੋਂ, ਸਾਡੇ ਬੜੇ ਪੁਰਾਣੇ ਪੰਸਾਰੀ ਆ, ਬੜੀਆਂ ਪੁਰਾਣੀਆਂ ਸੌ ਸੱਤਰ ਸੱਤਰ ਅੱਸੀ ਅੱਸੀ ਨੱਬੇ ਨੱਬੇ ਸਾਲ ਪੁਰਾਣੀਆਂ ਦੁਕਾਨਾਂ, ਜਦੋਂ ਪਾਕਿਸਤਾਨ ਬਣਿਆ ਉਸ ਤੋਂ ਪਹਿਲਾਂ ਦੀਆਂ ਦੁਕਾਨਾਂ ਉਹ ਚੱਲੀਆਂ ਹੁੰਦੀਆਂ ਗਾ। ਤੀਹ ਚਾਲੀ ਰੁਪਏ ਦੀ ਬੋਤਲ ਦਿੰਦੇ ਆ, ਮੰਨ ਲਓ ਇੰਨਾ ਵਧੀਆ ਰਿਜ਼ਲਟ ਕੋਈ ਹਿਸਾਬ ਨਹੀਂ। ਕੋਈ ਮੈਂ ਕਦੀ ਕਿਸੇ ਡਾਬਰ ਦਾ ਨਹੀਂ ਲਿਆਂਦਾ, ਕਿ ਕਿਸੇ ਨੇ ਲਿਆਂਦਾ। ਇਹ ਕਰਕੇ ਤੁਸੀਂ ਕੋਸ਼ਿਸ਼ ਕਰਿਆ ਕਰੋ ਜਿਹੜੇ ਕਿਸੇ ਪੰਸਾਰੀ ਨੇ ਆਪ ਅਰਕ ਕਢਾਏ ਹੋਣ, ਆਪ ਬਣਵਾਏ ਹੋਣ, ਉਹਨਾਂ ਅਰਕਾਂ ਦਾ ਰਿਜ਼ਲਟ ਬੜਾ ਵਧੀਆ। ਕਿਉਂਕਿ ਜਿਹੜੀ ਹੁਣ ਕੰਪਨੀਆਂ ਕੰਪਨੀ ਤੇ ਬੜਾ ਕੁਛ ਕਹਿੰਦੀ ਆ, ਨਾਲੇ ਮਹਿੰਗੇ ਬੜੇ ਆ। ਅਸੀਂ ਕਬੂਤਰਬਾਜ਼ੀ ਕਰਨੇ ਆ, ਇਹ ਨਹੀਂ ਵੀ ਖਰਚਾ ਕਰਕੇ ਕਿਤੇ ਜਿੱਤਿਆ ਜਾਂਦਾ, ਤਰੀਕੇ ਨਾਲ ਵੀ ਜਿ- ਜਿੱਤਿਆ ਜਾਂਦਾ। ਅਤੇ ਮੈਂ ਤਾਂ ਆਪਣੇ ਅੰਮ੍ਰਿਤਸਰੋਂ ਪੰਸਾਰੀਆਂ ਕੋਲ ਲੈ ਕੇ ਆਉਣਾ ਵਧੀਆ। ਇੱਕ ਸੀਜ਼ਨ ਹੁਣ ਜਦੋਂ ਥੋੜ੍ਹੇ ਦਿਨਾਂ ਨੂੰ ਮੰਨ ਲਓ ਮਾਰਚ ਲਾਸਟ 'ਚ ਲਿਆਉਣੇ ਆਪਾਂ, ਅਪ੍ਰੈਲ ਸ਼ੁਰੂ 'ਚ, ਅਤੇ ਉਹ ਵਧੀਆ ਚੱਲ। ਹਜੇ ਵੀ ਮੇਰੇ ਕੋਲ ਪਏ ਆ ਅਰਕ ਕੁਛ ਥੋੜ੍ਹੇ ਬਹੁਤੇ, ਉਹ ਹਜੇ ਵੀ ਯੂਜ਼ ਕਰਾਈ ਦੇ ਹਾਜ ਭੂਜ ਮੇਰੇ ਤੋਂ, ਅਤੇ ਉੱਥੋਂ ਲਿਆਈ ਦੇ ਆ, ਆਰਾਮ ਨਾਲ ਵਧੀਆ ਯੂਜ਼ ਕਰੀਦੇ ਆ। ਅਤੇ ਜਿੰਨਾ ਕੁਦਰਤ ਦੇ ਨੇੜੇ ਰਹਿ ਕੇ ਕੰਮ ਕਰੋਗੇ ਉਨਾ ਵਧੀਆ। ਇਹੋ ਵੀਰ ਜਿਹੜੇ ਮੈਂ ਤੁਹਾਨੂੰ ਦੱਸ ਦੇਣਾ ਚਾਰ ਪੰਜ ਮੇਨ ਅਰਕ ਇਹੋ ਹੀ ਆ। ਇਸ ਤੋਂ ਬਾਅਦ ਤੁਸੀਂ ਜਿੰਨੇ ਮਰਜ਼ੀ ਲਈ ਜਾਓ, ਓਨੇ ਥੋੜ੍ਹੇ ਆ। ਇਹੋ ਚਾਰ ਪੰਜ ਅਰਕ ਆ ਮੇਨ ਫੰਕਸ਼ਨ ਤੁਹਾਨੂੰ ਦੱਸਿਆ, ਲਗਭਗ ਇਹਨਾਂ ਦਾ ਰਲਦਾ ਮਿਲਦਾ ਹੀ ਆ, ਉੱਨੀ ਇੱਕੀ ਦਾ ਫਰਕ ਹੈਗਾ। ਕੋਈ ਉਡਾਨ 'ਚ ਕੰਮ ਆਉਂਦਾ, ਕੋਈ ਹਾਜ਼ਮੇ 'ਚ ਕੰਮ ਆਉਂਦਾ, ਕੋਈ ਇਮਿਊਨ ਸਿਸਟਮ 'ਤੇ ਕੰਮ ਕਰਦਾ, ਕੋਈ ਐਨਰਜੀ ਦਿੰਦਾ ਕਬੂਤਰ ਨੂੰ। ਅਤੇ ਆਹ ਚਾਰ ਪੰਜ ਅਰਕ ਤੁਸੀਂ ਪੱਕੇ ਰੱਖਿਆ ਕਰੋ ਅਤੇ ਅੱਗੇ ਸਮਾਂ ਆਉਣ ਤੋਂ ਫਿਰ ਤੁਹਾਨੂੰ ਦੱਸਾਂਗੇ, ਜਦੋਂ ਨੁਕਤੇ ਬਣਾਵਾਂਗੇ ਫਿਰ ਉਹਨਾਂ 'ਚ ਅਰਕ ਵੀ ਯੂਜ਼ ਹੁੰਦੇ ਆ। ਪਾਣੀ 'ਚ ਵੀ ਅਰਕ ਯੂਜ਼ ਹੁੰਦਾ, ਜਿਹੜਾ ਜਾਣ ਲੱਗਿਆ ਪਾਣੀ ਲਾਈਦਾ, ਜਾਂ ਵੈਸੇ ਗਰਮ ਠੰਡਾ ਪਾਣੀ ਬਣਾਉਂਦੇ ਹਾਂ ਆਪਾਂ, ਖਾਸ ਕਰਕੇ ਠੰਡਾ ਪਾਣੀ ਮੈਡੀਸਨ ਲਾ ਕੇ ਜਾਂ ਕਿ ਉਹਦੇ ਵਿੱਚ ਯੂਜ਼ ਹੁੰਦਾ। ਅਤੇ ਅੱਜ ਦੀ ਇਹੋ ਵੀਡੀਓ ਆ, ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਐਪਰੀਸ਼ੀਏਟ ਪੱਕਾ ਕਰਿਓ ਅਤੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਆ ਕਰੋ ਔਰ ਸਬਸਕ੍ਰਾਈਬ ਚੈਨਲ ਜ਼ਰੂਰ ਕਰੋ ਵੀਰ ਜੀ। ਵੱਧ ਤੋਂ ਵੱਧ ਵੀਡੀਓ ਜਿਹੜੀ ਨੌਲੇਜ ਆਪਾਂ ਬੀੜਾ ਉਠਾਇਆ ਵੀ ਬੰਦਿਆਂ ਨੂੰ ਦੇਣੀ ਆ, ਜਿੰਨੀ ਸਾਨੂੰ ਆਉਂਦੀ ਆ ਅਤੇ ਉਹ ਤੁਹਾਨੂੰ ਤੱਕ ਸ਼ੇਅਰ ਕਰ ਰਹੇ ਹਾਂ। ਅਤੇ ਮੇਰੇ ਵੀਰ ਬਣ ਕੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਔਰ ਕਿਹੋ ਜਿਹਾ ਤੁਹਾਨੂੰ ਲੱਗਿਆ, ਜਾਂ ਤੁਸੀਂ ਅਰਕ ਯੂਜ਼ ਕਰਦੇ ਜੋ, ਜਿਹੜਾ ਭਰਾ ਕੋਈ ਕਰਦਾ ਯੂਜ਼ ਉਹ।